ਚੋਰ ਜਿਹੜੇ ਆ ਉਹ ਇੱਥੇ ਆਉਂਦੇ ਆ। ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜਿੰਦਰੇ ਆ ਉਹ ਭੰਨੇ ਪਏ ਆ, ਤੋੜੇ ਪਏ ਆ। ਇਹ ਤਾਂ ਇੱਕ ਕਮਰਾ ਹੋ ਗਿਆ, ਇਹਦੇ ਨਾਲ ਹੀ ਦੂਜਾ ਕਮਰਾ ਆ ਵੀ ਆ। ਇੱਥੇ ਵੀ ਤੁਸੀਂ ਦੇਖੋ ਕਿ ਸੱਟਾਂ ਮਾਰੀਆਂ ਲੱਗਦੀਆਂ, ਜਿਹੜੀ ਬੋਰੀ ਆ ਇਹਦੇ ਉੱਤੇ ਵੀ ਸੀਮੈਂਟ ਖਿਲ ਰਿਹਾ ਔਰ ਇਹਦੇ ਅੰਦਰ ਜਿਹੜੇ ਗੱਦੇ ਆ ਉਹ ਮੋੜ ਮੋੜ ਕੇ ਇੱਕ ਪਾਸੇ ਸੁੱਟੇ ਸੀਗੇ।
ਦਰਵਾਜ਼ੇ ਮੂਹਰੇ ਬੰਨਿਆ ਸੀ ਜਿੱਦਾਂ ਮਤਲਬ ਇਹਨੂੰ ਵੀ ਚੰਗਾ ਵੀ ਚੂੰ ਚੂੰ ਕਰਦਾ ਦੇਖ ਲਓ ਹਜੇ ਤੱਕ। ਹੂੰ।
ਅੱਛਾ, ਇਹ ਵੀ ਮੈਂ ਤੁਹਾਨੂੰ ਇੱਕ ਤਸਵੀਰ ਤਸਵੀਰ ਦਿਖਾਉਣਾ ਚਾਹੁੰਦਾ ਕਿ ਆ ਜਿਹੜਾ ਇਹਨਾਂ ਨੇ ਘਰ ਵਿੱਚ ਡੌਗ ਜਿਹੜਾ ਆ ਪਾਲਤੂ ਰੱਖਿਆ ਹੈ, ਇਹ ਕਹਿੰਦੇ ਕਿ ਇੱਥੇ ਬੰਨਿਆ ਸੀਗਾ ਔਰ ਇਹਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਲੱਗਦਾ।
ਜਾਣੀ ਕਿ ਗਰੀਬ ਪਰਿਵਾਰ ਆ।
ਹੁਣ ਘਰ ਦੇ ਖਾਣ ਲਈ ਵੀ ਪੈਸੇ ਨਹੀਂ।
ਬਿਲਕੁਲ ਨਹੀਂ, ਕਿਉਂਕਿ ਮਹੀਨੇ ਦੀ ਮਹੀਨੇ ਜਿੰਨੇ ਸਾਨੂੰ ਮਿਲਣੇ ਹੁੰਦੇ ਉਹਨਾਂ ਨਾਲ ਤਾਂ ਸਾਡਾ ਰਾਸ਼ਨ ਆਉਣਾ ਹੁੰਦਾ। ਜੇ ਅਸੀਂ ਹੁਣ ਇੰਨੇ ਜੋਗੇ ਹੋਈਏ ਤਾਂ ਫਿਰ ਆਪਣਾ ਨਾ ਲੈ ਕੇ ਬੈਠ ਜਾਈਏ, ਅਸੀਂ ਕਿਉਂ ਲੋਹੇ ਦੀਆਂ ਟੀਨਾਂ ਥੱਲੇ ਬੈਠਣਾ ਆ? ਤੁਸੀਂ ਇੱਕ ਵਾਰੀ ਅੰਦਰ ਜਾ ਕੇ ਦੇਖੋ ਕਿ ਅਸੀਂ ਸਾਰੇ ਤਰਪਾਲ ਪਈ ਹੋਈ ਆ ਸਾਡੇ, ਅਸੀਂ ਆਪਣੀ ਮੋਹਰੇ ਠੰਡ ਆ, ਉੱਪਰੋਂ ਪਾਣੀ ਚੋਂਦਾ, ਜਦੋਂ ਤਰ ਆਪਣੀ ਔਸਤ ਪੈਂਦੀ ਸਵੇਰ ਨੂੰ ਬੱਚਿਆਂ ਤੇ ਪਾਣੀ ਸੁੱਤੇ ਪਿਆਂ ਤੇ ਚੋਂਦਾ, ਇਸ ਕਰਕੇ ਅਸੀਂ ਹੁਣ ਉੱਪਰ ਇਹ ਤਰਪਾਲ ਪਾਈ ਸੀਗੀ।
ਜਰਾ ਆ ਜਾਓ ਮੋਰੇ, ਹੁਣ ਠੰਡ ਆ ਕਿਉਂਕਿ ਹੈਂਡ ਟੂ ਮਾਊਥ ਬੜੀ ਮੁਸ਼ਕਿਲ ਨਾਲ।
ਦੇਖੋ, ਮੈਂ ਮੇਰੇ ਹਸਬੈਂਡ ਦੋਨੇ ਹੈਂਡੀਕੈਪਟ ਆ ਅਸੀਂ ਅਸੀਂ ਫਿਰ ਵੀ ਆਪਣਾ ਗੁਜ਼ਾਰਾ ਕਰਦੇ ਹਾਂ। ਮੰਮਾ ਸਾਰਾ ਦਿਨ ਕੰਮ ਤੇ ਜਾਂਦੀ, ਉਹ ਬੱਚਾ ਧੋ ਧਵਈਆ ਨਹੀਂ ਠੰਡ 'ਚ ਕੋਈ ਕਰ ਨਹੀਂ ਸਕਦਾ, ਧੋਂਦਾ ਗੱਡੀਆਂ ਧੋਂਦਾ, ਪਾਪਾ ਲੋਕਾਂ ਦੇ ਖੜੇ ਆ ਜਾ ਕੇ। ਜਦੋਂ ਹੁਣ ਬੰਦੇ ਨੂੰ ਕਰਕੇ ਨਹੀਂ ਖਾਣ ਦੇਣਾ, ਫਿਰ ਦਿਲ ਤਾਂ ਦੁਖਦਾ ਹੀ ਆ ਨਾ। ਮੇਰਾ ਦਿਲ ਨਹੀਂ ਅੱਜ ਖੋਲਦਾ, ਚਲੋ ਅਸੀਂ ਮਿਹਨਤ ਕਰਾਂਗੇ ਆਪਣੀ ਚੀਜ਼ ਬਣਾ। ਜੇ ਬਾਈ ਚਾਂਸ ਮੇਰੀਆਂ ਬੇਟੀਆਂ ਅੱਜ ਘਰ ਹੁੰਦੀਆਂ, ਮੈਂ ਤਾਂ ਗਈ ਸੀ ਨਾ ਦੁਨੀਆ ਤੋਂ। ਉਹ ਦੋ ਸੀ, ਤਿੰਨ ਸੀ, ਉਹਨਾਂ ਨੇ ਮੇਰੀ ਬੱਚੀਆਂ ਨਾਲ ਕੀ ਕਰਨਾ ਸੀ? ਮੈਨੂੰ ਤਾਂ ਸੋਚ ਕੇ ਅੱਜ ਇਹੀ ਕੁਛ ਹੋਈ ਜਾਂਦਾ ਬਸ।
ਮਤਲਬ ਮੈਂ ਇਹ ਗੱਲ ਸੋਚ ਰਿਹਾ ਕਿ ਜਿਵੇਂ ਤੁਹਾਡੇ ਮਾਤਾ ਜੀ ਨੇ ਕਿਹਾ ਕਿ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਫਾਲਤੂ ਗੱਲ ਨਹੀਂ ਕਰਦੇ, ਬਾਹਰ ਨਹੀਂ ਖੜਦੇ, ਫਿਰ ਵੀ ਕਿਸ ਨੇ ਤੁਹਾਡੇ ਤੇ ਅੱਖ ਰੱਖੀ ਹੈ ਨਾ
ਹੁਣ ਆਪਾਂ ਜਲੰਧਰ 'ਚ ਦੇਖਿਆ ਹੀ ਆ ਕੀ ਹੋਇਆ।
ਕਿ ਹਰ ਰੋਜ਼ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਕਿ ਪੰਜਾਬ ਨੂੰ ਚਿੰਬੜ ਗਈ ਹੈ ਨਸ਼ਿਆਂ ਵਾਲੀ ਜੋਕ ਦੋਸਤੋ, ਕਿ ਆ ਸੁਰੱਖਿਅਤ ਮਾਹੌਲ ਕਰਕੇ ਲੋਕ ਹੰਭੇ ਪਏ ਆ ਤੇ ਸਰਕਾਰ ਕਿਵੇਂ ਯਕੀਨ ਦਿਵਾਵੇਗੀ ਕਿ ਮਹਿਫੂਜ਼ ਨੇ ਲੋਕ ਦੋਸਤੋ, ਕਿ ਸੁਰੱਖਿਅਤ ਨੇ ਲੋਕ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਰਾਹੋਂ ਵਿਖੇ ਮੌਜੂਦ ਹੈ ਔਰ ਬਿਲਕੁਲ ਮੇਰੇ ਪਿੱਛੇ ਜਿਹੜਾ ਘਰ ਹੈ ਇੱਥੇ ਅੱਜ ਦਿਨ ਦਿਹਾੜੇ ਚੋਰਾਂ ਨੇ ਚੋਰੀ ਕੀਤੀ। ਔਰ ਮੈਂ ਤੁਹਾਨੂੰ ਦਿਖਾਦਾ, ਬਿਲਕੁਲ ਸਾਹਮਣੇ ਮੇਰੇ ਮਾਛੀਵਾੜਾ ਨੂੰ ਜਿਹੜੀ ਸੜਕ ਜਾਂਦੀ ਉਹ ਸੜਕ ਹੈ ਔਰ ਉਹਦੇ ਬਿਲਕੁਲ ਆਪੋਜ਼ਿਟ ਇੱਕ ਘਰ ਹੈ ਜਿੱਥੇ ਦਿਨ ਦਿਹਾੜੇ ਚੋਰਾਂ ਨੇ ਇਸ ਘਰ ਨੂੰ ਨਿਸ਼ਾਨਾ ਬਣਾਇਆ ਔਰ ਪਰਿਵਾਰ ਜਿਹੜਾ ਆ ਉਹ ਹੈਂਡ ਟੂ ਮਾਊਥ ਹੈ, ਬੜੀ ਮੁਸ਼ਕਿਲ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ। ਆਜੋ ਭਾਜੀ, ਬੜੀ ਮੁਸ਼ਕਿਲ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ। ਸਾਰੇ ਫੈਮਿਲੀ ਮੈਂਬਰਸ ਜਿਹੜੇ ਆ ਉਹ ਰਲ ਮਿਲ ਕੇ ਕੰਮ ਕਰਦੇ, ਜਿਸ ਤੋਂ ਬਾਅਦ ਬੜੀ ਮੁਸ਼ਕਿਲ ਨਾਲ ਰਹਿ ਬਸਰ ਚੱਲਦੀ ਹੈ। ਸੋ ਚੋਰ ਵੀ ਜਿਹੜੇ ਆ ਉਹ ਗਰੀਬ ਬੰਦਿਆਂ ਨੂੰ ਹੀ ਨਿਸ਼ਾਨਾ ਬਣਾਉਂਦੇ ਆ।
ਔਰ ਇਹਨਾਂ ਦੇ ਘਰ ਦੇ ਮੈਂਬਰ ਦਸ ਕੁ ਵਜੇ ਤੋਂ ਲੈ ਕੇ ਸਵਾ ਗਿਆਰਾਂ ਦੇ ਵਿੱਚ ਘਰ ਨਹੀਂ ਸੀਗੇ, ਤਾਂ ਚੋਰ ਜਿਹੜੇ ਆ ਉਹ ਇੱਥੇ ਆਉਂਦੇ ਆ। ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜਿੰਦਰੇ ਆ ਉਹ ਭੰਨੇ ਪਏ ਆ, ਤੋੜੇ ਪਏ ਆ। ਇਹ ਤਾਂ ਇੱਕ ਕਮਰਾ ਹੋ ਗਿਆ, ਇਹਦੇ ਨਾਲ ਹੀ ਦੂਜਾ ਕਮਰਾ ਆ ਵੀ ਆ। ਇੱਥੇ ਵੀ ਤੁਸੀਂ ਦੇਖੋ ਕਿ ਸੱਟਾਂ ਮਾਰੀਆਂ ਲੱਗਦੀਆਂ, ਜਿਹੜੀ ਬੋਰੀ ਆ ਇਹਦੇ ਉੱਤੇ ਵੀ ਸੀਮੈਂਟ ਖਿਲ ਰਿਹਾ ਔਰ ਇਹਦੇ ਅੰਦਰ ਜਿਹੜੇ ਗੱਦੇ ਆ ਉਹ ਮੋੜ ਮੋੜ ਕੇ ਇੱਕ ਪਾਸੇ ਸੁੱਟੇ ਸੀਗੇ ਤੇ ਅਲਮਾਰੀ ਦੇ ਵੀ ਸੱਟਾਂ ਮਾਰੀਆਂ ਆ। ਬਰਤਨ ਨੇ, ਇਹਨਾਂ ਨੂੰ ਵੀ ਮਝੋੜਿਆ ਗਿਆ। ਸੋ ਚੋਰਾਂ ਨੇ ਆਪਣੇ ਵੱਲੋਂ ਤਸੱਲੀ ਕੀਤੀ ਹੈ ਪੂਰੀ। ਚੋਰਾਂ ਨੇ ਪੂਰਾ ਇੱਕ ਸਵਾ ਘੰਟਾ ਜਿਹੜਾ ਆ ਉਹ ਇੱਥੇ ਤਸੱਲੀ ਨਾਲ ਕੱਲੀ ਕੱਲੀ ਚੀਜ਼ ਨੂੰ ਖੋਲ੍ਹਿਆ ਔਰ ਨੁਕਸਾਨ ਜਿਹੜਾ ਆ ਉਹ ਵੱਡਾ ਕਰ ਗਏ ਆ। ਇੱਥੋਂ ਮੈਂ ਇੱਕ ਇਹ ਵੀ ਤਸਵੀਰ ਦਿਖਾਣੀ ਚਾਹੁੰਦਾ, ਵਿਜੇ ਜਰਾ ਅੱਗੇ ਆ ਕੇ ਦਿਖਾਈ। ਇੱਧਰਲੇ ਪਾਸੇ ਇਹਨਾਂ ਦੀ ਇੱਕ ਕਿਚਨ ਹੈ, ਉਹਦਾ ਵੀ ਜਿਹੜਾ ਦਰਵਾਜ਼ਾ ਤੋੜਿਆ। ਔਰ ਵੱਡੀ ਗੱਲ ਜਿਹੜੀ ਸਮਝਣ ਵਾਲੀ ਇਹ ਆ ਕਿ ਇਹ ਪਰਿਵਾਰ ਦਰਮਿਆਨਾ ਪਰਿਵਾਰ ਹੈ, ਤਾਂ ਪਿੱਛੇ ਕੰਧ ਵੀ ਪੂਰੀ ਨਹੀਂ ਹੈ। ਤਾਂ ਜਿਹੜੇ ਜਿਹੜਾ ਪਰਿਵਾਰ ਔਖਾ ਚੱਲਦਾ ਹੈ ਕਿ ਪਿੱਛੇ ਕੰਧ ਕਰਨੀ ਵੀ ਔਖੀ ਹੈ ਆਪਣੀ ਸੁਰੱਖਿਆ ਲਈ, ਉੱਥੇ ਚੋਰ ਆ ਜਾਂਦੇ ਆ। ਤਾਂ ਚੋਰ ਵੀ ਜਿਹੜੇ ਆ ਉਹਨਾਂ ਨੂੰ ਚੱਪਣੀ 'ਚ ਪਾਣੀ ਰੱਖ ਕੇ, ਨੱਕ ਰੱਖ ਕੇ ਡੁੱਬ ਆਪਣਾ ਡੋਬ ਲੈਣਾ ਚਾਹੀਦਾ, ਕਿਉਂਕਿ ਇਹ ਤਾਂ ਬੜੀ ਮੁਸ਼ਕਿਲ ਨਾਲ ਪਰਿਵਾਰ ਚਲਾਉਂਦੇ ਆ ਔਰ ਇਹੋ ਜਿਹੇ ਪੈਸੇ ਜਿਹੜੇ ਇਹਨਾਂ ਦਾ ਲੇਖਾ ਜੋਖਾ ਤਾਂ ਦੇਣਾ ਹੀ ਪਵੇਗਾ। ਇਹ ਜਿਹੜੇ ਇੱਥੋਂ ਸਮਾਨ ਲੈ ਗਏ ਆ ਜਾਂ ਪੈਸਾ ਲੈ ਗਏ ਆ, ਇਹ ਚੋਰਾਂ ਨੂੰ ਲੇਖਾ ਤਾਂ ਦੇਣਾ ਹੀ ਪਵੇਗਾ।
ਹਾਂਜੀ ਹਾਂਜੀ।
ਪਰ ਇਹ ਲੋਕ ਸੁਰੱਖਿਅਤ ਕਿੰਨੇ ਨੇ, ਇਹ ਵੀ ਸਵਾਲ ਖੜੇ ਹੁੰਦੇ ਆ। ਲੇਡੀਜ਼ ਆ, ਇੱਕ ਬਜ਼ੁਰਗ ਬੀਬੀ ਹੈ, ਜੇ ਉਹਨਾਂ ਨੇ ਜਦੋਂ ਘਰ ਇਕੱਲੇ ਹੋਣਗੇ ਤਾਂ ਇੱਦਾਂ ਦੇ ਲੋਕ ਤਾਂ ਦਿਨ-ਦਿਹਾੜੇ ਜੇ ਇਸ ਤਰੀਕੇ ਹਾਲਾਤ ਬਣਾ ਦਿੱਤੇ ਤਾਂ ਮੰਨ ਲਓ
ਇਹ ਤਾਂ ਦਿਹਾੜੀ ਟੱਪੇ ਵਾਲੇ ਬੰਦੇ ਆ।
ਬੋਲੋ
ਅਸੀਂ ਤਾਂ ਦਿਹਾੜੀ ਟੱਪੇ ਵਾਲੇ ਬੰਦੇ ਆ, ਅਸੀਂ ਤਾਂ ਕਿਹੜਾ ਘਰੇ ਰਹਿੰਦੇ ਪਏ। ਪੰਜ ਚਾਰ ਸੌ ਰੁਪਈਆ ਕਮਾਉਣਾ ਹੁੰਦਾ, ਉਹ ਵੀ ਉਹ ਵੀ ਹਾਂਜੀ ਹਾਂਜੀ ਹਾਂਜੀ।
ਖੂਹ ਦੀ ਮਿੱਟੀ ਖੂਹ ਨੂੰ ਮਸੀ ਹਨਾ।
ਹਰ ਸਮਾਨ ਮੁੱਲ ਆਉਂਦਾ, ਮੇਰਾ ਕਿਹੜਾ ਘਰ ਦਾ ਇਹ।
ਹੂੰ ਕਿਸੇ ਦੇ ਘਰੇ ਰਹਿੰਦੇ?
ਅਸੀਂ ਵੀ ਰਹਿੰਦੇ ਕਿਸੇ ਦੇ ਉੱਦਾਂ। ਹਾਂਜੀ ਹਾਂਜੀ, ਕਿਸੇ ਦੇ ਘਰੇ ਹੀ ਆ, ਸਾਡਾ ਆਪਣਾ ਨਹੀਂ ਹੈਗਾ ਜੀ।
ਅੱਛਾ, ਤੁਸੀਂ ਆ ਵੈਸੇ ਮੂਲ ਨਿਵਾਸੀ ਕਿੱਥੇ ਦੇ ਆ?
ਅਸੀਂ ਆ ਸਾਡਾ ਪਿੰਡ ਖੁਰਦਾ ਜੀ, ਚੱਕਦਾਨੇ ਕੋਲ।
ਅੱਛਾ,
ਅਤੇ ਸਾਡੇ ਸਿਰ ਕਰਜ਼ਾ ਕੁਰਜ਼ਾ ਸੀਗਾ, ਲੋਕੀ ਤੰਗ ਕਰਦੇ ਸੀਗੇ। ਹੌਲੀ ਹੌਲੀ ਅਸੀਂ ਬਸ ਇੱਦਾਂ ਹੀ ਲਾਏ ਆ ਦਿਹਾੜੀ ਤੱਪਾ ਕਰਕੇ। ਹੁਣ ਇੱਥੇ ਸਾਨੂੰ ਪੰਜ ਛੇ ਸਾਲ ਹੋ ਗਏ ਰਹਿੰਦੇ ਨੂੰ।
ਠੀਕ ਹੈ। ਹਾਲੇ ਤਾਂ ਆਪਣਾ ਗੁਜ਼ਾਰਾ ਚੰਗੀ ਤਰ੍ਹਾਂ ਨਹੀਂ ਹੁੰਦਾ।
ਨਹੀਂ ਜੀ, ਨਹੀਂ ਨਹੀਂ, ਉਹ ਮੈਂ ਵੀ ਦਿਹਾੜੀ ਗਿਆ ਸੀਗਾ ਵੀ ਹੁਣ ਪੰਜ ਛੇ ਦਿਨ।
ਅੱਛਾ, ਤੁਹਾਡੇ ਘਰ 'ਚ ਕਿੰਨੇ ਮੈਂਬਰ ਆ ਸਮਝਾਓ?
ਅਸੀਂ ਤਾਂ ਬਸ ਇੱਕ ਬਹੂ ਆ, ਦੋ ਪੋਤੀਆਂ ਆ, ਦੋ ਮੁੰਡੇ ਆ, ਬਸ ਅਸੀਂ ਮੀਆਂ ਬੀਬੀ ਦੋਨੇ ਜਣੇ।
ਹੂੰ ਹੂੰ ਤੁਹਾਡਾ ਨਾਮ ਕੀ ਹੈ?
ਬਲਦੇਵ ਸਿੰਘ ਹੈ ਜੀ।
ਅੱਛਾ ਬਲਦੇਵ ਭਾਜੀ, ਇਹ ਕਿਸੇ ਭੇਤੀ ਦਾ ਕੰਮ ਨਹੀਂ ਲੱਗਦਾ?
ਭੇਤੀ ਦਾ ਕਿਸੇ ਦਾ ਹੋ ਸਕਦਾ ਜੀ ਵੀ ਘਰੇ ਹੈ ਨਹੀਂ ਗਾ ਕੋਈ ਵੀ, ਵੀ ਕੰਮ 'ਤੇ ਗਏ।
ਹਾਂ, ਅੱਛਾ, ਰੋਜ਼ਾਨਾ ਹੀ ਘਰੇ ਕੋਈ ਸਾਰੇ ਨਹੀਂ ਹੁੰਦੇ ਕਿ?
ਨਹੀਂ ਨਹੀਂ, ਉੱਦਾਂ ਅਸੀਂ ਘਰੇ ਰਹਿੰਦੇ ਜੀ, ਇੱਕ ਅੱਧਾ ਬੰਦਾ ਘਰੇ ਹੁੰਦਾ। ਮੈਂ ਤਾਂ ਗਿਆ ਸੀਗਾ ਕੰਮ 'ਤੇ, ਚਾਰ ਪੰਜ ਦਿਨ ਹੋ ਗਏ। ਮੁੰਡਾ ਵੀ ਕੰਮ 'ਤੇ ਗਿਆ ਸੀਗਾ, ਆਹ ਛੋਟਾ ਮੁੰਡਾ।
ਛੋਟਾ ਮੁੰਡਾ
ਉਹ ਵੱਡੇ ਵਾਲਾ ਇਹਨੂੰ ਵੀ ਅੱਜ ਹੀ ਕੰਮ ਮਿਲਿਆ ਪੰਦਰਾਂ ਵੀਹ ਦਿਨ ਬਾਅਦ।
ਆ ਜਾਓ
ਤੇ ਉਹ ਵੀ ਗਿਆ ਸੀਗਾ, ਉਹਨੇ ਦੇਖਿਆ ਵੀ ਘਰੇ ਕੋਈ ਹੈ ਨਹੀਂ ਗਾ।
ਅੱਛਾ, ਇਹ ਤਾਂ ਫਿਰ ਕਿਸੇ ਨੂੰ ਭੇਤ ਹੀ ਹੋਊਗਾ ਕਿ ਅੱਜ ਕੋਈ ਘਰ ਹੈ ਨਹੀਂਗਾ, ਔਰ ਜਿੱਦਾਂ ਹੀ ਤੁਸੀਂ ਮੈਨੂੰ ਪਤਾ ਲੱਗਿਆ ਕਿ ਤੁਹਾਡੀ ਬੜੀ ਬਹੂ ਤੇ ਬੇਟਾ ਆਏ ਆ ਤਾਂ ਚੋਰ ਜਿਹੜੇ ਖਿਸਕ ਗਏ।
ਹਾਂ ਹਾਂਜੀ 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 ਇੱਦਾਂ ਕੋਈ ਇਹਨੇ ਪਲੇਨ ਬਣਾਇਆ ਹੋਊਗਾ ਪੂਰਾ।
ਹੂੰ
ਅਤੇ ਉਹ ਇਹਨੇ ਮੈਂ ਸਮੇਂ ਫੋਨ ਕਰਦਾ ਸੀਗਾ ਮੁੰਡੇ ਨੂੰ ਆਪਣੇ ਨੂੰ, ਉਹ ਮੈਂ ਕਿਹਾ ਚੱਲ ਤੂੰ ਦਾਲ ਸਬਜ਼ੀ ਲੈ ਜੀ ਵੀ ਚੱਲ ਦਿਹਾੜੀ ਨੰਗ ਨਿਕਲ ਜੂਗੀ ਡੰਗ।
ਹੂੰ
ਅਤੇ ਉਹ ਬਸ ਉਹ ਬਾਅਦ 'ਚ ਨਹੀਂ, ਬਸ ਦਸਾਂ ਵੀਹਾਂ ਮਿੰਟਾਂ ਬਾਅਦ ਫੋਨ ਆ ਗਿਆ, ਕਹਿੰਦਾ ਡੈਡੀ, ਕਹਿੰਦਾ ਘਰੇ ਦਾ ਕਹਿੰਦਾ ਸਾਲਾ ਜਾਂਦੇ ਜੁੰਦੇ ਭੰਨ ਕੇ ਕਹਿੰਦਾ ਲੈ ਗਏ ਸਮਾਨ ਸਾਰਾ ਕੱਢ ਕੇ।
ਅੱਛਾ, ਹੁਣ ਚੋਰੀ ਕੀ ਕੀ ਹੋਇਆ ਹੈ?
ਚੋਰੀ ਦਾ ਜੀ ਬਸ ਪੈਸੇ ਸੀਗੇ, ਕੋਈ ਤਨਖਾਹ ਘਰਦਿਆਂ ਨੂੰ ਮਿਲੀ ਸੀਗੀ, ਅਤੇ ਇਹਦੇ ਦੋ ਪੈਰਾਂ ਦੇ ਜੋੜੇ ਸੀਗੇ ਅਤੇ ਇੱਕ ਉਹ ਦੂਜੇ ਸੀ ਬਾਲੀਆਂ ਸੀਗੀਆਂ।
ਹੂੰ
ਉਹ ਘਰ ਦਾ ਸਮਾਨ ਤੁਹਾਨੂੰ ਪਤਾ ਹੀ ਆ ਵੀ ਚੈਨ ਸੀਗੀ ਇੱਕ
ਹੂੰ ਲੱਖ ਕੁ ਰੁਪਏ ਨੁਕਸਾਨ ਹੈ।
ਅਤੇ ਹਾਂਜੀ ਲੱਖ ਤੋਂ ਉੱਤੇ ਹੋਊਗਾ ਜੀ।
ਲੱਖ ਦਾ ਲੱਖ ਤੋਂ ਉੱਪਰ ਹੀ ਹੋਣਾ ਕੋਈ, ਪੰਜਾਹ ਸੱਠ ਹਜ਼ਾਰ ਦੀਆਂ ਬਾਲੀਆਂ ਰੱਖ ਲਓ ਤਕਰੀਬਨ।
ਹੂੰ
ਹੋਰ ਚਾਂਦੀ ਦੀਆਂ ਦੋ ਝਾਂਜਰਾਂ ਸੀਗੀਆਂ ਜੋੜੇ, ਅਤੇ ਇੱਕ ਚਾਂਦੀ ਦਾ ਕਹਿੰਦੇ ਸਿੱਕਾ ਪਿਆ ਸੀਗਾ ਛੋਟਾ ਜਿਹਾ ਕੋਈ ਲੋਕਟ ਬਣਾਇਆ।
ਅੱਛਾ, ਮੈਂ ਇੱਕ ਇੱਧਰ ਵੀ ਇੱਕ ਤੁਹਾਨੂੰ,
ਆਹ ਬੱਚੇ ਜਿਹਨੂੰ ਵੀ ਛੋਟੇ ਨੂੰ ਕੁੱਤੇ ਨੂੰ ਵੀ ਕਾਫੀ ਕੁੱਟ ਕੇ ਗਏ, ਦਰਵਾਜ਼ੇ ਮੂਹਰੇ ਬੰਨਿਆ ਸੀ ਜਿੱਦਾਂ ਮਤਲਬ ਇਹਨੂੰ ਵੀ ਚੰਗਾ ਵੀ ਚੂੰ ਚੂੰ ਕਰਦਾ ਦੇਖ ਲਓ ਹਜੇ ਤੱਕ। ਹੂੰ ਜਾਣੀ ਕਿ ਗਰੀਬ ਪਰਿਵਾਰ ਆ।
ਅੱਛਾ, ਇਹ ਵੀ ਮੈਂ ਤੁਹਾਨੂੰ ਇੱਕ ਤਸਵੀਰ ਤਸਵੀਰ ਦਿਖਾਉਣਾ ਚਾਹੁੰਦਾ ਕਿ ਆ ਜਿਹੜਾ ਇਹਨਾਂ ਨੇ ਘਰ ਵਿੱਚ ਡੌਗ ਜਿਹੜਾ ਆ ਪਾਲਤੂ ਰੱਖਿਆ ਹੈ, ਇਹ ਕਹਿੰਦੇ ਕਿ ਇੱਥੇ ਬੰਨਿਆ ਸੀਗਾ ਔਰ ਇਹਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਲੱਗਦਾ। ਹੁਣ ਜੋ ਕੋਈ ਹੋਰ ਵੀ ਆਉਂਦਾ ਉਹ ਆ ਕੇ ਜੇ ਕੋਈ ਹਾਲ ਵੀ ਪੁੱਛਣ ਆਉਂਦਾ, ਦੁੱਖ ਵੀ ਸਾਂਝਾ ਕਰਨ ਆਉਂਦਾ, ਤਾਂ ਇਹ ਡਰ ਜਾਂਦਾ। ਇਹ ਬੰਦਿਆਂ ਨਾਲੋਂ ਵੀ ਜ਼ਿਆਦਾ ਡਰਦਾ ਕਿ ਪਤਾ ਨਹੀਂ ਹੁਣ ਮੈਨੂੰ ਕੁੱਟਣਗੇ। ਭੈਣ ਜੀ, ਇਹਨੂੰ ਬੰਨ੍ਹ ਕੇ ਗਏ ਸੀ ਤੁਸੀਂ?
ਹਾਂਜੀ ਵੀਰ ਜੀ, ਇਹਨੂੰ ਬੰਨਿਆ ਹੋਇਆ ਸੀ, ਅਸੀਂ ਦਰਵਾਜ਼ੇ ਨਾਲ ਹੀ ਬੰਨ੍ਹ ਕੇ ਗਏ ਸੀਗੇ। ਜਾਣ ਲੱਗੇ ਅਸੀਂ ਕਿਹਾ ਧੁੱਪ ਹੈ ਸਵੇਰੇ ਸਵੇਰੇ, ਵੀ ਨਿਆਣਾ ਉੱਥੇ ਬੈਠਾ ਰਹਿੰਦਾ ਆ ਹਨਾ।
ਜੀ,
ਉੱਥੇ ਜਦੋਂ ਉਹਨਾਂ ਨੇ ਤਾਲਾ ਤੂਲਾ ਤੋੜਦੇ ਹੋਣੇ ਆ ਤਾਂ ਇਹ ਪੈਰਾਂ ਨੂੰ ਪੈਂਦਾ ਹੋਣਾ ਆ, ਤਾਂ ਕਾਫੀ ਮਾਰਿਆ ਹੋਣਾ। ਜਦੋਂ ਮੈਂ ਆਈ ਆ ਤੇ ਆਂਦਾ ਇੱਕਦਮ ਸਹਿਮ ਕੇ ਬਸ ਰੋਂਦਾ ਹੀ ਸੀ ਉੱਚੀ ਉੱਚੀ। ਜਦੋਂ ਮੈਂ ਚੱਕਿਆ ਫੇਰ ਮਾੜਾ ਜਿਹਾ ਹੋਇਆ। ਹੁਣ ਜੋ ਕੋਈ ਵੀ ਆਂਦਾ ਤਾਂ ਰੋਂਦਾ ਬਹੁਤ ਆ ਦੇਖ ਕੇ, ਬਹੁਤ ਡਰਦਾ ਪਿਆ ਆ।
ਡਰ ਜਾਂਦਾ।
ਨਹੀਂ ਤਾਂ ਖੇਲਣ ਵਾਲਾ ਆ ਸੁਦਾ, ਪਰ ਹੁਣ ਤਾਂ ਇਹ ਬਿਲਕੁਲ ਹੀ ਡਰਦਾ।
ਹੂੰ
ਦੇਖੋ ਜਿੱਥੇ ਦੇਖੋ ਉੱਧਰ ਡਰ ਕੇ ਬਹਿ ਜਾਂਦਾ ਆ।
ਅੱਛਾ, ਤੁਸੀਂ ਕਿੰਨੇ ਵਜੇ ਘਰੋਂ ਗਏ ਸੀ ਜੀ ਸਾਰੇ?
ਵੀਰ ਜੀ, ਮੈਂ ਸਵਾ ਨੌ ਵਜੇ ਸਵੇਰੇ ਗਈ ਹਾਂ ਘਰੋਂ ਇੱਥੋਂ, ਤੇ ਮੇਰੇ ਹਸਬੈਂਡ ਮੈਨੂੰ ਪਹਿਲਾਂ ਮੇਰੇ ਬੱਚਿਆਂ ਨੂੰ, ਦੋ ਬੇਟੀਆਂ, ਉਹਨਾਂ ਨੂੰ ਸਕੂਲ ਛੱਡ ਕੇ ਆਏ ਆ।
ਅੱਛਾ ਜੀ,
ਉਸ ਤੋਂ ਬਾਅਦ ਸਵਾ ਨੌ ਵਜੇ ਮੈਨੂੰ ਕੰਮ 'ਤੇ ਛੱਡ ਕੇ ਆਏ ਆ। ਦਸ ਵਜੇ ਉਹ ਖੁਦ ਆਪ ਕੰਮ 'ਤੇ ਗਏ ਆ ਇੰਜਣਾਂ ਦਾ।
ਘਰੋਂ ਦਸ ਵਜੇ ਗਏ ਆ।
ਹਾਂਜੀ, ਇੰਜਣਾਂ ਦਾ ਕੰਮ ਜਿੱਦਾਂ ਉਹ ਕਰਦੇ ਆ, ਤੇ ਉਹਨਾਂ ਨੂੰ ਕੰਮ ਆਇਆ ਸੀਗਾ ਤਾਂ ਉਹ ਕਹਿੰਦੇ ਵੀ ਚੱਲ ਜਾਨੂੰ ਮੈਂ ਫ੍ਰੀ ਆ, ਤਾਂ ਬੰਦਾ ਕਹਿੰਦਾ ਹੀ ਵੀ ਦੋ ਪੈਸੇ ਘਰੇ ਆਉਣਗੇ। ਉਹ ਚੱਲ ਗਏ ਕੰਮ 'ਤੇ। ਸਵ ਸਵਾ ਕੁ ਦਸ ਹੋ ਦਸ ਸਵਾ ਦਸ ਹੋ ਗਏ ਹੋਣਗੇ, ਦੇਖ ਲਓ ਸਵਾ ਗਿਆਰਾਂ ਮੈਂ ਆ ਗਈ ਹਾਂ। ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੁਸੀਂ ਮੈਨੂੰ ਲੈ ਜਾਓ, ਮੈਂ ਫ੍ਰੀ ਹੋ ਗਈ ਹਾਂ ਕੰਮ ਤੋਂ, ਵੀ ਮੈਨੂੰ ਛੱਡ ਜਾਓ। ਕਹਿੰਦੇ ਵੀ ਮੈਂ ਪੰਜਾਂ ਕੁ ਮਿੰਟਾਂ ਤੱਕ ਆਉਂਦਾ, ਤੂੰ ਜਦ ਤੱਕ ਵੇਟ ਕਰ ਲੈ ਮੇਰੀ। ਉਹ ਆਏ ਆ ਤਾਂ ਸ਼ਾਇਦ ਉਹ ਆਹੀ ਗਲੀ ਚੋਂ ਨਿਕਲੇ ਆ ਤਾਂ ਉਹਨਾਂ ਨੇ ਦੇਖ ਲਿਆ ਕਿ ਆ ਗਏ।
ਕੋਈ ਫਿਰ ਇਹਦਾ ਮਤਲਬ ਬਾਹਰ ਵੀ ਬੰਦਾ ਖੜਾ ਹੋਊਗਾ।
ਉਹਨਾਂ ਨੇ ਪੱਕਾ ਸ਼ੋਰ ਆ ਕਿ ਕੋਈ ਬੰਦਾ ਬਾਹਰ ਵੀ ਖੜਾ ਕੀਤਾ ਹੋਏਗਾ ਕਿ ਉਹ ਆ ਗਿਆ ਆ। ਉਸ ਤੋਂ ਬਾਅਦ ਮੈਨੂੰ ਪੰਜਾਂ ਮਿੰਟਾਂ 'ਚ ਹੀ ਲੈ ਕੇ ਇੱਥੇ ਆ ਗਏ ਆ। ਜਦੋਂ ਮੈਂ ਆਈ ਆ ਤਾਂ ਮੈਂ ਇੱਥੇ ਆਈ ਹਾਂ, ਮੇਰੇ ਪੈਰ ਜਿੱਦਾਂ ਮੈਂ ਹੈਂਡੀਕੈਪਟ ਆ, ਤੁਰਨ ਲੱਗੀ ਮੈਂ ਟੇਢੀ ਜਿਹੀ ਹੋ ਗਈ। ਮੇਰੇ ਹਸਬੈਂਡ ਕਹਿੰਦੇ ਮੈਂ ਲੋਕ ਖੋਲ ਦਿੰਦਾ ਆ ਵੀ ਤੂੰ ਬੈਠ ਜਾ। ਜਦੋਂ ਉਹਨਾਂ ਨੇ ਲੋਕ ਖੋਲ੍ਹਿਆ ਤਾਂ ਉਹ ਤਾਂ ਆਪ ਹੀ ਡਿੱਗ ਗਏ ਬਹੁਤ ਜ਼ੋਰ ਦੀ।
ਉਹਨਾਂ ਨੇ ਫਿਰ ਇੱਧਰਲਾ ਕਮਰਾ ਛੱਡਿਆ, ਪਹਿਲਾਂ ਉੱਧਰ ਗਏ ਕਿਉਂਕਿ ਪਤਾ ਸੀ ਕਿ ਮੰਮਾ ਕੋਲ ਰੱਖਦੇ ਆ ਸਮਾਨ।
ਹੂੰ।
ਉਹ ਉੱਧਰ ਜਦੋਂ ਗਏ ਤਾਂ ਜਦੋਂ ਖਲਾਰਾ ਦੇਖਿਆ ਤਾਂ ਫਿਰ ਤਾਂ ਸਾਨੂੰ ਬਸ ਜੀ।
ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਨਾ। ਹੂੰ। ਕਾਫੀ ਨੁਕਸਾਨ ਹੋ ਗਿਆ।
ਜੀ ਹਾਂਜੀ ਵੀਰ ਜੀ।
police ਆਈ ਹੈ ਜੀ?
ਹਾਂਜੀ ਵੀਰ ਜੀ, ਆਏ ਸੀਗੇ, ਇੱਕ ਲੇਡੀਜ਼ ਆਏ ਸੀਗੇ ਅਤੇ ਇੱਕ ਆਏ ਸੀਗੇ।
ਪਰ ਹੁਣ ਡਰ ਦਾ ਮਾਹੌਲ ਤਾਂ ਬਣਦਾ, ਜਿਵੇਂ ਪਤਾ ਲੱਗਿਆ।
ਕਿਉਂਕਿ ਮੇਰੀਆਂ ਛੋਟੀਆਂ ਛੋਟੀਆਂ ਬੇਟੀਆਂ ਹੈ ਨਾ, ਇੱਕ ਨਾਈਨਥ 'ਚ ਪੜ੍ਹਦੀ ਆ, ਇੱਕ ਪੰਜਵੀਂ 'ਚ ਪੜ੍ਹਦੀ ਆ।
ਹੂੰ।
ਸਾਨੂੰ ਉਹਨਾਂ ਦਾ ਵੀ ਡਰ ਆ, ਜੇ ਅੱਜ ਬੱਚੀਆਂ ਘਰ ਹੁੰਦੀਆਂ ਪਤਾ ਨਹੀਂ ਅੱਜ ਉਹਨਾਂ ਨਾਲ ਕੀ ਹੁੰਦਾ।
ਹੂੰ। ਕੁੱਟਮਾਰ ਜੇ ਇਹਨਾਂ ਕਰ ਸਕਦੇ ਮਾਸੂਮ ਨਾਲ ਤਾਂ ਫਿਰ
ਜੀ ਅੱਜ ਕੱਲ੍ਹ ਦਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਆ ਵੀ ਕੁੜੀਆਂ ਤਾਂ ਸੇਫ ਕਿਤੇ ਹੈ ਹੀ ਨਹੀਂ ਹੈ, ਹੈ ਨਾ।
ਹੂੰ।
ਛੋਟੇ ਛੋਟੇ ਬੱਚੇ ਹੁਣ ਕੁੜੀਆਂ ਘਰ ਹੁੰਦੀਆਂ ਤਾਂ ਕੀ ਪਤਾ ਉਹ ਕਿੰਨੇ ਜਣੇ ਸੀ, ਦੋ ਸੀ, ਤਿੰਨ ਸੀ, ਚਾਰ ਸੀ, ਤਾਂ ਉਹ ਕੱਲ੍ਹ ਕੀ ਕਰਦੇ।
ਦੇਖੋ ਅੰਦਰ ਅੰਦਰ ਜਿਸ ਤਰੀਕੇ ਔਜ਼ਾਰ ਵਰਤੇ ਗਏ ਆ, ਜਿੰਦੇ ਭੰਨੇ ਗਏ ਆ, ਤੀ- ਤਿੰਨ ਜਿੰਦੇ ਭੰਨੇ ਗਏ ਆ, ਪਰ ਇੱਧਰ ਵੀ ਸੱਟਾਂ ਮਾਰੀਆਂ ਗਈਆਂ, ਦੋ ਤੋਂ ਤਾਂ ਵਧੇਰੇ ਹੋਣਗੇ ਅੰਦਰ ਵੀ।
ਜੀ। ਜੀ ਜੀ। ਜੀ। ਜੀ ਹਾਂਜੀ।
ਇੱਕ ਤੁਸੀਂ ਕਹਿੰਦੇ ਕਿ ਸ਼ੱਕ ਹੈ ਬਾਹਰ ਵੀ ਖੜਾ ਹੋਊਗਾ।
ਬਾਹਰ ਵੀ ਤਾਂ ਹੀ ਪਤਾ ਲੱਗਾ ਕਿ ਉਹ ਆ ਗਏ ਆ ਕੰਮ ਤੋਂ ਨਾ, ਤਾਂ ਹੀ ਨਿਕਲੇ ਆ ਉਹ ਵੀ।
ਹਾਂ, ਨਹੀਂ ਤਾਂ ਕਿਉਂਕਿ ਜਦ ਤੁਸੀਂ ਦਰਵਾਜ਼ਾ ਖੋਲ੍ਹਿਆ ਸੀਗਾ ਤਾਂ ਫਿਰ ਇੱਥੇ ਆਵਾਜ਼ ਘੁਸਣ ਮੁਸਣ ਦੀ ਆਵਾਜ਼ ਤਾਂ ਆਉਣੀ ਸੀ ਨਾ।
ਜੀ। ਹਾਂਜੀ ਹੋਣੀ ਚਾਹੀਦੀ, ਕਿਉਂਕਿ ਮੈਂ ਦੋ ਮਿੰਟ ਲਈ ਉੱਥੇ ਵੀ ਖੜੀ ਆ ਨਾ ਮੇਨ ਗੇਟ 'ਤੇ, ਕਿਉਂਕਿ ਸਾਡੀ ਚਾਬੀ ਭਾਜੀ ਇਹਨਾਂ ਦੀ ਦੁਕਾਨ 'ਤੇ ਹੁੰਦੀ ਹਮੇਸ਼ਾ, ਕਿਉਂਕਿ ਸਾਡੇ ਘਰ 'ਚੋਂ ਜਿਹੜਾ ਵੀ ਕੰਮ ਤੋਂ ਪਹਿਲਾਂ ਆਉਂਦਾ ਚਾਬੀ ਉੱਥੋਂ ਹੀ ਲਈਦੀ ਅਸੀਂ।
ਹੂੰ।
ਫਿਰ ਮੈਂ ਪੰਜ ਮਿੰਟ ਮੈਂ ਉੱਥੇ ਵੀ ਖੜੀ ਹੋਊਂਗੀ, ਮੇਰੇ ਹਸਬੈਂਡ ਤੁਰ ਕੇ ਗਏ ਆ ਦੁਕਾਨ ਤੋਂ, ਲੈ ਕੇ ਆਏ ਆ। ਜਦ ਮੇਰੇ ਆਉਣ ਤੱਕ ਮੈਨੂੰ ਇੰਨੀ ਤਾਂ ਸੁੱਲ ਰਹਿੰਦੀ ਆ ਕਿ ਮੇਰੇ ਅੰਦਰ ਕੋਈ ਹੈਗਾ, ਮੇਰੇ ਆਉਣ ਤੋਂ ਪਹਿਲਾਂ ਨਿਕਲ ਚੁੱਕੇ ਸੀਗੇ ਉਹ।
ਹੂੰ। ਤਾਂ ਇਹਦਾ ਮਤਲਬ ਫਿਰ ਡੈਫੀਨੇਟਲੀ ਬਾਹਰ ਕੋਈ ਸੀਗਾ ਜਿਹਨੇ ਉਹਨਾਂ ਨੂੰ ਇਤਲਾਹ ਕੀਤੀ ਕਿ ਹੁਣ ਖਿਸਕ ਲਓ, ਉਹ ਆਉਣ ਵਾਲੇ ਆ।
ਜੀ। ਜੀ ਹਾਂਜੀ। ਜੀ ਹਾਂਜੀ, ਕਿਉਂਕਿ ਚਾਰ ਦੁਕਾਨਾਂ ਛੱਡ ਕੇ ਤਾਂ ਮੇਰਾ ਛੋਟਾ ਦੇਰ ਹੈ, ਉਹ ਉੱਥੇ ਕੰਮ 'ਤੇ ਲੱਗਾ ਹੋਇਆ।
ਤੇ ਇਹਦਾ ਮਤਲਬ
ਉਹਨਾਂ ਨੂੰ ਇਹ ਵੀ ਪਤਾ ਸੀ, ਪਤਾ ਪੱਕਾ ਹੋਏਗਾ ਕਿ ਉਹ ਬੱਚਾ ਉੱਥੇ ਕੰਮ 'ਤੇ ਲੱਗਾ ਹੋਇਆ ਹੈ ਅੱਜ।
ਭੇਤੀ ਹੈ ਜੀ ਕੋਈ ਭੈਣ ਜੀ।
ਭੇਤੀ ਹੈ ਜੀ ਬਿਲਕੁਲ।
ਤੇ police ਨੂੰ ਕਿਸ ਤੇ ਸ਼ੱਕ ਜ਼ਾਹਰ ਕੀਤਾ?
ਦੇਖੋ ਵੀਰ ਜੀ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਆਪਾਂ ਨੂੰ ਸੱਤ ਸਾਲ ਹੋ ਗਏ ਇੱਥੇ ਆਇਆਂ ਨੂੰ। ਸਿਰਫ ਸਾਨੂੰ ਮਤਲਬ ਹੁੰਦਾ ਕੰਮ ਤੋਂ ਕੰਮ ਤੋਂ ਘਰ। ਅਸੀਂ ਕਦੇ ਮੈਂ ਕਦੇ ਬਾਹਰ ਵੀ ਨਹੀਂ, ਅਸੀਂ ਤਾਂ ਕਦੇ ਖੜ੍ਹੇ ਇੱਥੇ ਗਲੀ 'ਚ ਬਹੁਤ ਰਾਤ ਨੂੰ ਖੜ੍ਹਦੇ ਆ, ਆਉਂਦੇ ਜਾਂਦੇ ਲੋਕੀ ਬਹੁਤ ਜਾਂਦੇ, ਪਰ ਅਸੀਂ ਅਸੀਂ ਅੱਜ ਤੱਕ ਕਿਸੇ ਨੂੰ ਵੱਲ ਇੰਨਾ ਨਹੀਂ ਗੌਰ
ਚਲੋ
ਨਿਆਣਿਆਂ ਨੂੰ ਇੱਕੋ ਗੱਲ ਕਹੀ
ਕੀਤਾ।
ਸਾਰੇ ਮਿਹਨਤ ਕਰਦੇ ਆ
ਨਹੀਂ ਨਿਕਲਣਾ ਬਾਹਰ।
ਜੀ।
ਜੀ।
ਬੱਚਿਆਂ ਨੂੰ ਇਹੀ ਗੱਲ ਕਹੀ ਦੀ ਕਿ ਬਾਹਰ ਨਹੀਂ ਨਿਕਲਣਾ, ਜੋ ਪਿੱਛੇ ਬਾਹਰ ਹੁੰਦਾ ਜਦੋਂ ਸਾਰਿਆਂ ਨੇ ਕੰਮ ਤੋਂ ਆ ਜਾਣਾ, ਦਰਵਾਜ਼ਾ ਲਾ ਦੇਣਾ। ਸਾਡਾ ਪਹਿਲਾਂ ਤੋਂ ਇਹੀ ਰੂਲ ਆ, ਆਪਣਾ ਦਰਵਾਜ਼ਾ ਲਾ ਕੇ ਘਰ ਪੈ ਜਾਣਾ ਸਾਰੇ ਪਰਿਵਾਰ ਨੇ, ਕਦੇ ਬਾਹਰ ਨਹੀਂ ਨਿਕਲਣਾ। ਬੱਚੇ ਬੋਲਣ ਲੱਗ ਪੈਂਦੇ ਕਿ ਨਹੀਂ ਬਾਹਰ ਨਿਕਲਣਾ ਮੰਮਾ, ਕੁੰਡਾ ਲਾ ਤਾ ਬਸ ਅੰਦਰ ਆ ਗਿਆ ਤੁਸੀਂ। ਬਾਹਰ ਜਿਹੜਾ ਮਰਜ਼ੀ ਆਈ ਜਾਵੇ ਜਾਈ ਜਾਵੇ, ਕਦੇ ਇੱਦਾਂ ਦਾ ਰੱਖਿਆ ਨਹੀਂ। ਸਾਨੂੰ ਤਾਂ ਇਹ ਵੀ ਨਹੀਂ ਪਤਾ ਸਾਡੀ ਕਿਹਦੇ ਨਾਲ ਹੈਗੀ ਕਿਹਦੇ ਨਾਲ ਨਹੀਂ। ਅਸੀਂ ਨਾ ਕਦੇ ਕਿਸੇ ਨਾਲ ਦੁਸ਼ਮਣੀ ਪਾਈ ਆ, ਨਾ ਰੱਬ ਪਵਾਵੇ। ਪਰ ਆਹ ਤਾਂ ਮੇਰੇ ਨਾਲ ਗੱਦਾਰੀ ਕਰ ਗਿਆ ਕੋਈ, ਬਹੁਤ ਵੱਡੀ ਗੱਦਾਰੀ ਕਰ ਗਿਆ ਮੇਰੇ ਨਾਲ।
ਕਿਉਂਕਿ ਸਾਰਾ ਦਿਨ ਕੰਮ ਕਰਨਾ, ਇੱਕ ਇੱਕ ਰੁਪਈਆ ਜੋੜਨਾ, ਜਿਹੜਾ ਕਰਦਾ ਵੀਰ ਜੀ ਉਹਨੂੰ ਪਤਾ ਵੀ ਕਿੱਦਾਂ ਕਰਨਾ। ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸੇ ਦੇ ਘਰ ਕੰਮ ਕਰਨਾ, ਉਹ ਤੁਹਾਨੂੰ ਵੀ ਪਤਾ।
ਇਹ ਘਰ ਕੰਮ ਕਰਦੇ ਗਏ
ਹਾਂਜੀ, ਇਹ ਰੋਟੀ ਬਣਾਉਣ ਜਾਂਦੇ ਆ ਸਵੇਰ ਨੂੰ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਕੁਕਿੰਗ ਦਾ ਕਰਦੀ ਹਾਂ, ਜਿੱਦਾਂ ਇਹ ਤਾਂ ਝਾੜੂ ਪੋਚੇ ਦਾ ਕਰਦੇ ਆ, ਫਿਰ ਵੀ ਮੈਂ ਤਾਂ ਇਕੱਲਾ ਕੁਕਿੰਗ ਦਾ ਹੀ ਕਰਦੀ ਹਾਂ, ਜਿੱਦਾਂ ਮੈਂ ਮੈਨੇਜਮੈਂਟ ਦਾ ਠੇਕਾ।
ਫਿਰ ਕਿੰਨੀ ਮਿਹਨਤ ਨਾਲ ਇੱਕ ਇੱਕ ਰੁਪਈਆ ਜੋੜ ਕੇ ਬੰਦਾ ਘਰ ਦਾ ਕੋਈ ਗਹਿਣਾ ਟੁੱਕ ਬਣਾਉਂਦਾ ਬੱਚ।
ਜੀ। ਅਤੇ ਹੁਣ ਇਹਨਾਂ ਨੂੰ ਤਿੰਨ ਦਿਨ ਪਹਿਲਾਂ ਤਾਂ ਇਹਨਾਂ ਨੂੰ ਸੈਲਰੀ ਮਿਲੀ ਹੈ, ਪੰਜ ਹਜ਼ਾਰ ਰੁਪਏ 'ਤੇ ਜਾਂਦੇ ਆ ਇਹ, ਪੰਜ ਹਜ਼ਾਰ ਇਹਨਾਂ ਨੂੰ ਮਿਲਿਆ।
ਤੇ ਉਹ ਵੀ ਵਿੱਚੇ ਹੀ ਸੀਗਾ, ਕਿਉਂਕਿ ਬੰਦੇ ਨੂੰ ਪਤਾ ਹੁੰਦਾ ਵੀ ਘਰ ਦੀਆਂ ਜ਼ਰੂਰਤਾਂ ਵੀ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਲਿਆਉਣਾ,
ਉਹ ਸੌਦੇ ਲਿਆ ਕੇ
ਹੁਣ
ਕੁਛ ਲਿਆਉਣਾ।
ਰੱਖਦੀ, ਸੌਦੇ ਸੀਗੀ, ਕੋਈ ਨਹੀਂ ਆਇਆ ਸੌਦਾ ਹਜੇ।
ਘਰ ਦੇ ਰਾਸ਼ਨ ਜੋਗੇ ਪੈਸੇ ਹੈਗੇ ਕਿ ਨਹੀਂ?
ਕੁਛ ਵੀ ਨਹੀਂ, ਸਾਰਾ ਕੁਛ ਤਾਂ ਉਹ ਲੈ ਹੀ ਗਏ ਸਾਡਾ, ਤਾਂ ਸਾਡੇ ਕੋਲ ਕੀ ਬਚਣਾ। ਇਹ ਇਹਨੇ ਇਹ ਆ ਦੇਖ ਲਓ ਤੁਸੀਂ, ਦਰਵਾਜ਼ਾ ਤੱਕ ਤੋੜ ਗਏ ਉਹ, ਹੋਰ ਦੱਸੋ।
ਘਰ ਦੇ ਖਾਣ ਲਈ ਵੀ ਪੈਸੇ ਨਹੀਂ।
ਬਿਲਕੁਲ ਨਹੀਂ, ਕਿਉਂਕਿ ਮਹੀਨੇ ਦੀ ਮਹੀਨੇ ਜਿੰਨੇ ਸਾਨੂੰ ਮਿਲਣੇ ਹੁੰਦੇ ਉਹਨਾਂ ਨਾਲ ਤਾਂ ਸਾਡਾ ਰਾਸ਼ਨ ਆਉਣਾ ਹੁੰਦਾ। ਜੇ ਅਸੀਂ ਹੁਣ ਇੰਨੇ ਜੋਗੇ ਹੋਈਏ ਤਾਂ ਫਿਰ ਆਪਣਾ ਨਾ ਲੈ ਕੇ ਬੈਠ ਜਾਈਏ, ਅਸੀਂ ਕਿਉਂ ਲੋਹੇ ਦੀਆਂ ਟੀਨਾਂ ਥੱਲੇ ਬੈਠਣਾ ਆ? ਤੁਸੀਂ ਇੱਕ ਵਾਰੀ ਅੰਦਰ ਜਾ ਕੇ ਦੇਖੋ ਕਿ ਅਸੀਂ ਸਾਰੇ ਤਰਪਾਲ ਪਈ ਹੋਈ ਆ ਸਾਡੇ, ਅਸੀਂ ਆਪਣੀ ਮੋਹਰੇ ਠੰਡ ਆ, ਉੱਪਰੋਂ ਪਾਣੀ ਚੋਂਦਾ ਜਦੋਂ ਤਰ ਆਪਣੀ ਔਸਤ ਪੈਂਦੀ ਸਵੇਰ ਨੂੰ ਬੱਚਿਆਂ ਤੇ ਪਾਣੀ ਸੁੱਤੇ ਪਿਆਂ ਤੇ ਚੋਂਦਾ।
ਦਿਖਾਈ ਜਰਾ, ਆ ਜਾਓ ਮੋਰੇ, ਹੁਣ ਠੰਡ ਆ।
ਇਸ ਕਰਕੇ ਅਸੀਂ ਹੁਣ ਉੱਪਰ ਇਹ ਤਰਪਾਲ ਪਾਈ ਸੀਗੀ। ਸਭ ਨੂੰ ਪਤਾ ਵੀ ਇਹ ਮਿਹਨਤ ਕਰਦੀਆਂ, ਉਨਾ ਕੁ ਕਮਾਉਣਾ ਉਨਾ ਕੁ ਲਿਆਉਣਾ।
ਉਹ ਵਿੱਚ ਹੀ ਰਸੋਈ ਆ ਇੱਥੋਂ ਨਾ ਤਿਆਰ ਤਿਉਰ,
ਕਿਚਨ ਵੀ ਦੇਖ ਲਓ ਵਿੱਚੇ ਹੀ ਆ, ਸਾਰਾ ਕੁਛ ਇੱਕ ਇੱਕ ਰੂਮ ਦੇ ਵਿੱਚੇ ਹੀ ਹੈ।
ਕਿੱਦਾਂ ਕੁ ਕਿਤੇ ਸਮਾਨ ਅੰਦਰ ਪਿਆ। ਤੇ ਮੈਂਬਰ ਤੁਸੀਂ ਮੇਰੇ ਖਿਆਲ ਚਾਰ ਸੱਤ ਮੈਂਬਰ ਆ।
ਸੱਤ ਸੱਤ ਮੈਂਬਰ ਆ ਜੀ ਘਰ ਦੇ ਅਸੀਂ। ਪਾਪਾ ਤਿੰਨ ਦਿਨ ਤੋਂ ਤਾਂ ਗਏ ਹੋਏ ਸੀ ਕੰਮ ਤੇ, ਵਿਆਹ ਸੀਗਾ ਉੱਥੇ ਦਿਹਾੜੀਆਂ ਤੇ ਗਏ ਹੋਏ ਸੀਗੇ, ਉਹਨਾਂ ਨੂੰ ਤਾਂ ਫੋਨ ਕਰਕੇ ਸੱਦਿਆ।
ਤੇ ਹੱਥ 'ਚ ਰੋਟੀ ਖੋਹਣ ਵਾਲੀ ਗੱਲ ਹੈ ਜੀ, ਕਿਉਂਕਿ ਹੈਂਡ ਟੂ ਮਾਊਥ ਬੜੀ ਮੁਸ਼ਕਿਲ ਨਾਲ।
ਦੇਖੋ ਮੈਂ ਮੇਰੇ ਹਸਬੈਂਡ ਦੋਨੇ ਹੈਂਡੀਕੈਪਟ ਹਾਂ ਅਸੀਂ ਅਸੀਂ ਫਿਰ ਵੀ ਆਪਣਾ ਗੁਜ਼ਾਰਾ ਕਰਦੇ ਹਾਂ। ਮੰਮਾ ਸਾਰਾ ਦਿਨ ਕੰਮ ਤੇ ਜਾਂਦੀ, ਉਹ ਬੱਚਾ ਧੋ ਧਵਈਆ ਨਹੀਂ ਠੰਡ 'ਚ ਕੋਈ ਕਰ ਨਹੀਂ ਸਕਦਾ, ਧੋਂਦਾ ਗੱਡੀਆਂ ਧੋਂਦਾ, ਪਾਪਾ ਲੋਕਾਂ ਦੇ ਖੜੇ ਆ ਜਾ ਕੇ। ਜਦੋਂ ਹੁਣ ਬੰਦੇ ਨੂੰ ਕਰਕੇ ਨਹੀਂ ਖਾਣ ਦੇਣਾ, ਫਿਰ ਦਿਲ ਤਾਂ ਦੁਖਦਾ ਹੀ ਆ ਨਾ।
ਪਰ ਭੈਣ ਜੀ, ਇੱਕ ਗੱਲ ਮੈਂ ਜ਼ਰੂਰ ਚਾਹੁੰਦਾ ਕਿ ਤੁਸੀਂ ਆਪਣੇ ਮਨ ਦੇ ਭਾਵ ਰੱਖੋ ਕਿ ਹੁਣ ਜਿੱਦਾਂ ਬੱਚੀਆਂ ਇੱਥੇ ਹੋਊਗੀਆਂ, ਬਸ ਸਕੂਲ ਤੋਂ ਬੱਚੇ ਨੇ ਆਏ ਨਾ,
ਸੱਚੀ ਦੱਸਾਂ ਵੀਰ ਜੀ, ਉੱਦਾਂ ਮੇਰਾ ਦਿਲ ਨਹੀਂ ਅੱਜ ਖੋਲਦਾ। ਚਲੋ ਅਸੀਂ ਮਿਹਨਤ ਕਰਾਂਗੇ ਆਪਣੀ ਚੀਜ਼ ਬਣਾ, ਜੇ ਬਾਈ ਚਾਂਸ ਮੇਰੀਆਂ ਬੇਟੀਆਂ ਅੱਜ ਘਰ ਹੁੰਦੀਆਂ, ਮੈਂ ਤਾਂ ਗਈ ਸੀ ਨਾ ਦੁਨੀਆ ਤੋਂ। ਉਹ ਦੋ ਸੀ ਤਿੰਨ ਸੀ, ਉਹਨਾਂ ਨੇ ਮੇਰੀ ਬੱਚੀਆਂ ਨਾਲ ਕੀ ਕਰਨਾ ਸੀ? ਮੈਨੂੰ ਤਾਂ ਸੋਚ ਕੇ ਅੱਜ ਇਹੀ ਕੁਛ ਹੋਈ ਜਾਂਦਾ ਬਸ।
ਮਤਲਬ ਮੈਂ ਇਹ ਗੱਲ ਸੋਚ ਰਿਹਾ ਕਿ ਜਿਵੇਂ ਤੁਹਾਡੇ ਮਾਤਾ ਜੀ ਨੇ ਕਿਹਾ ਕਿ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਫਾਲਤੂ ਗੱਲ ਨਹੀਂ ਕਰਦੇ, ਬਾਹਰ ਨਹੀਂ ਖੜਦੇ, ਫਿਰ ਵੀ ਕਿਸ ਨੇ ਤੁਹਾਡੇ ਤੇ ਧੱਕ ਰੱਖੀ ਹੈ ਨਾ।
ਹੁਣ ਆਪਾਂ ਜਲੰਧਰ 'ਚ ਦੇਖਿਆ ਹੀ ਆ ਕੀ ਹੋਇਆ।
ਹੂੰ
ਬਸ ਅੱਜ ਉਹੀ ਸੋਚ ਕੇ ਬੰਦੇ ਨੂੰ ਬਾਰ-ਬਾਰ ਇੱਕੋ ਗੱਲ ਆ ਰਹੀ ਆ ਕਿ ਮੇਰੀਆਂ ਬੇਟੀਆਂ ਘਰ ਹੁੰਦੀਆਂ ਤਾਂ ਕੀ ਬਣਦਾ, ਕਿਉਂਕਿ ਜਿਹੜੇ ਨਸ਼ੇੜੀ ਜਿਨ੍ਹਾਂ ਨੇ ਸਾਡੇ ਭਾਂਡੇ ਨਹੀਂ ਛੱਡੇ, ਉਹ ਕੁੜੀਆਂ ਨੂੰ ਛੱਡ ਜਾਂਦੇ।
ਦਰਿੰਦੇ ਦਰਿੰਦੇ ਆ ਜੀ, ਦਰਿੰਦੇ ਜਿਹੜੇ ਫਿਰਦੇ ਆ ਉਹਨਾਂ ਦਾ ਕੀ ਭਰੋਸਾ।
ਬਸ
ਪਰ ਫਿਰ ਵੀ ਇੱਕ ਗੱਲ ਜ਼ਰੂਰ ਜ਼ਿਹਨ ਚ ਆਉਂਦੀ ਆ ਕਿ ਆਲੇ ਦੁਆਲੇ ਕਿਸੇ ਨਾ ਕਿਸੇ ਨੇ ਮਤਲਬ ਹਰੇਕ ਤੇ ਨਿਗਾਹ ਟਿਕਾਈ ਹੋਈ ਆ।
ਜੀ।
ਪ੍ਰਸ਼ਾਸਨ ਸੁੱਤਾ ਪਿਆ, ਇਹ ਚੋਰ ਜਾਗਦੇ ਆ। ਹੁਣ ਐਡੀ ਵੱਡੀ ਚੋਰੀ ਹੈ ਆ, ਇਹਨਾਂ ਲਈ ਬਹੁਤ ਵੱਡੀ ਹੈ। ਇਹ ਅੰਬਾਨੀਆਂ ਨਾਲ ਕੰਪੇਅਰ ਨਾ ਕਰੋ, ਕੋਈ ਗੱਲ ਕੋਈ ਲੱਖ ਰੁਪਈਆ ਹੀ ਆ, ਇਹਨਾਂ ਦੇ ਉਹ ਲੱਖ ਅਰਬਾਂ ਨਾਲ ਦਾ ਸੀ, ਪਤਾ ਨਹੀਂ ਕਿੰਨੇ
ਪਤਾ ਨਹੀਂ ਕਿੰਨੇ ਸਾਲਾਂ 'ਚ, ਪੰਜਾਂ ਸਾਲਾਂ 'ਚ, ਦਸਾਂ ਸਾਲਾਂ 'ਚ ਪਤਾ ਨਹੀਂ ਕਮਾਇਆ ਹੈ।
ਪਤਾ ਨਹੀਂ ਕਿੰਨੀ ਦੇਰ ਚ ਜੋੜਿਆ, ਸਾਲ ਦੋ ਸਾਲ ਹਨਾ, ਕਿੰਨੀ ਮਿਹਨਤ ਲੱਗਦੀ ਹੈ। ਜੇ ਉਹ ਪੰਜ ਚਾਰ ਪੰਜ ਹਜ਼ਾਰ ਸੈਲਰੀ ਮਿਲਦੀ ਹੈ ਤਾਂ ਅੱਜ ਕੱਲ੍ਹ ਆਉਂਦਾ ਕੀ ਆ, ਉਹਨਾਂ ਨਾਲ ਰਸੋਈ ਚਾਰ ਦਿਨ ਨਹੀਂ ਚੱਲਦੀ ਸੱਤ ਮੈਂਬਰਾਂ ਦੀ। ਸੋ ਇਹਨਾਂ ਦਾ ਸਰਮਾਇਆ ਹੀ ਉਹ ਉੱਥੋਂ ਚੋਰੀ ਕਰਕੇ ਲੈ ਕੇ, ਅੱਛਾ ਜਿਹੜਾ ਸਮਾਨ ਚੋਰੀ ਕੀਤਾ ਉਹਨੇ ਮੋਰੇ ਕੌਡੀਆਂ ਦੇ ਭਾਅ ਵੇਚਣਾ।
ਤਾਂ ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਕਿ ਆਲੇ ਦੁਆਲੇ ਕੀ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਹੜਾ ਚੋਰੀ ਦਾ ਸਮਾਨ ਖਰੀਦਦਾ।
ਲੋਕੀ ਪਾ ਕੇ ਘੁੰਮਦੇ, ਪਾਉਣ ਨੂੰ ਅਸੀਂ ਵੀ ਪਾ ਕੇ ਘੁੰਮ ਸਕਦੇ ਸੀ। ਸਾਨੂੰ ਪਤਾ ਵੀ ਅਸੀਂ ਲੋਕਾਂ ਦੇ ਕੰਮ ਕਰਦੇ, ਉਹੀ ਅਸੀਂ ਆਪਣੀ ਚੀਜ਼ ਸੰਭਾਲੀ ਸੀ ਕਿ ਗਾਹਾਂ ਦੋ ਬੇਟੀਆਂ, ਇੱਕ ਛੋਟਾ ਰਹਿੰਦਾ, ਵਿਆਹਣ ਨੂੰ ਵੀ ਬੰਦਾ ਕਹਿੰਦਾ ਸੰਭਾਲਦਾ। ਦੇਖੋ, ਅੱਜ ਕੱਲ੍ਹ ਸਾਂਭਣ ਦਾ ਹੀ ਨਹੀਂ ਰਿਹਾ ਕੁਛ ਵੀ।
ਨਹੀਂ ਭੈਣ ਜੀ, ਗੱਲ ਪਤਾ ਕੀ ਹੈ, ਕਿਤੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿ ਕੌਣ ਚੋਰੀ ਦਾ ਸਮਾਨ ਖਰੀਦਦਾ। ਜਿਹੜੇ ਚੋਰੀ ਦੇ ਸਮਾਨ ਖਰੀਦਦੇ, ਜੇ ਜੁੱਤੀ ਉਹਨਾਂ ਦੇ ਫਿਰੇ, ਉਹਨਾਂ ਨੂੰ ਚੱਕ ਕੇ ਸੀਖਾਂ ਦੇ ਪਿੱਛੇ ਕਰਨ, ਤਾਂ ਚੋਰ ਚੋਰੀ ਕਿਉਂ ਕਰਨ? ਮੰਨ ਲਓ ਹੁਣ ਜਿਹੜਾ ਚੋਰੀ ਦਾ ਜੇ ਕੋਈ ਸਮਾਨ ਵੇਚਣ ਗਿਆ, ਜੇ ਖਰੀਦਣ ਵਾਲਾ ਚੰਗੀ ਤਰੀਕੇ ਖਰੀਦੇ, ਪਤਾ ਕਰੇ ਤੂੰ ਕੌਣ ਹੈ, ਕਿੱਥੋਂ ਆਇਆ, ਤਾਂ ਚੋਰਾਂ ਤੋਂ ਤਾਂ ਕੌਡੀਆਂ ਦੇ ਭਾਅ ਲੈ ਲੈਣਾ ਸਮਾਨ ਜੀ। ਮੇਨ ਗੱਲ ਤਾਂ ਇਹ ਚੇਨ ਜਿਹੜੀ ਚੱਲਦੀ ਹੈ ਜੀ, ਤੁਹਾਡਾ ਲੱਖ ਰੁਪਏ ਦਾ ਸਮਾਨ ਉਹਨੇ ਪੰਜ ਸੱਤ ਹਜ਼ਾਰ ਨੂੰ ਵੇਚ ਜਾਣਾ।
ਵੀਰ ਜੀ, ਮੇਨ ਇਹ ਆ ਕਿ ਬੱਚੇ ਸੇਵ ਨਹੀਂ ਹੈਗੇ।
ਬੱਚੇ ਤੋਂ ਵੱਡਾ ਗਹਿਣਾ ਕਿਹੜਾ ਆ?
ਬਸ ਹੋਰ ਕੁਛ ਨਹੀਂ, ਸਾਡਾ ਪੈਸਾ ਗਿਆ, ਗਹਿਣਾ ਗਿਆ, ਅਸੀਂ ਮਿਹਨਤ ਕਰਾਂਗੇ ਫਿਰ ਬਣਾ, ਪਰ ਸਾਨੂੰ ਟੈਨਸ਼ਨ ਆਉਣ ਵਾਲੇ ਟਾਈਮ ਦੀ ਹੈ ਕਿ ਸਾਡੇ ਬੱਚੇ ਆ ਦੋ, ਉਹਨਾਂ ਦੀ ਅਸੀਂ ਕਿੱਦਾਂ ਕੇਅਰ ਕਰਨੀ ਆ।
ਤੇ ਹੁਣ ਇੱਥੇ ਕੋਈ
ਜੇ ਅਸੀਂ ਕੰਮ 'ਤੇ ਨਹੀਂ ਜਾਵਾਂਗੇ ਤਾਂ ਅਸੀਂ ਉਹਨਾਂ ਨੂੰ ਖਿਲਾਵਾਂਗੇ ਕੀ?
ਹੂੰ ਜੇ ਕੰਮ ਤੇ ਜਾਓਗੇ ਤਾਂ ਧਿਆਨ ਪਿੱਛੇ ਰਹਿਣਾ।
ਹੈ ਨਾ, ਪਿੱਛੇ ਰਹਿਣਾ ਬਸ।
ਚਲੋ ਇਹ ਹਾਲਾਤ ਨੇ ਔਰ ਪ੍ਰਸ਼ਾਸਨ ਨੂੰ, ਇੱਥੋਂ ਦੇ ਜਿਹੜੇ ਐਸਐਸਪੀ ਸਾਹਿਬ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਹ ਤੁਸੀਂ ਇੱਕ ਮਾਂ ਦੀ ਪੀੜ ਸੁਣੋ। ਇਹ ਵੀ ਮਾਂ ਹੈ ਕਿ ਇਹ ਵੀ ਮਾਂ ਹੈ, ਦੋਨਾਂ ਦੀ ਪੀੜ ਸੁਣੋ, ਤਕਲੀਫ ਸੁਣੋ, ਤਕਲੀਫ ਨੂੰ ਸਮਝੋ। ਹੈਂਡ ਟੂ ਮਾਊਥ ਨੇ, ਖੂਹ ਦੀ ਮਿੱਟੀ ਮਸਾਂ ਖੂਹ ਨੂੰ ਲੱਗਦੀ ਹੈ ਤੇ ਉਸ ਤੋਂ ਬਾਅਦ ਵੀ ਜੇ ਇਹ ਚਿੰਤਾ ਸਤਾਉਂਦੀ ਹੈ ਕਿ ਅਸੀਂ ਆਪਣੀ ਧੀਆਂ ਨੂੰ ਘਰ ਕਿਵੇਂ ਸੇਫ ਰੱਖਣਾ, ਆਪਣੇ ਘਰ ਆਪਣੀ ਧੀਆਂ ਨੂੰ ਸੇਫ ਕਿਵੇਂ ਰੱਖਣਾ, ਤਾਂ ਇਹ ਬਹੁਤ ਵੱਡੀ ਚਿੰਤਾ ਹੈ ਔਰ ਘਰ ਘਰ ਦੀ ਚਿੰਤਾ ਬਣੀ ਹੋਈ ਹੈ। ਤੇ ਇਸ ਕਰਕੇ ਸਟ੍ਰਿਕਟ ਐਕਸ਼ਨ ਲੈਣੇ ਚਾਹੀਦੇ ਆ। ਵੋਟਾਂ ਵੋਟਾਂ ਹੁੰਦੀਆਂ ਰਹਿਣੀਆਂ, ਇੱਕ ਆ ਗਏ ਦੂਜੇ ਚਲੇ ਗਏ, ਦੂਜੇ ਆ ਗਏ ਤੀਜੇ ਚਲੇ ਗਏ, ਇਹ ਹੁੰਦੀ ਰਹਿਣੀ ਹੈ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ, ਇਹ ਤਾਂ ਵੋਟਾਂ ਤਾਂ ਚੱਲਦੀਆਂ ਰਹਿਣੀਆਂ। ਪਰ ਜੇ ਆਮ ਲੋਕ ਜਿਹੜੇ ਮਿਹਨਤ ਕਰਕੇ ਆਪਣੀ ਜ਼ਿੰਦਗੀ ਚਲਾਉਂਦੇ ਆ, ਇਹਨਾਂ ਨਾਲ ਧੱਕੇ ਹੋਣ ਲੱਗ ਪਏ ਔਰ ਘਰ ਦੇ ਅੰਦਰ ਵੜ ਕੇ, ਫਿਰ ਤਾਂ ਬਹੁਤ ਮਾੜੀ ਗੱਲ ਹੈ ਔਰ ਇਨਸਾਫ ਮਿਲਣਾ ਚਾਹੀਦਾ। ਮੈਂ ਹਮੇਸ਼ਾ ਹੀ ਕਹਿੰਦਾ, police ਚਾਹਵੇ ਤਾਂ ਮਿੱਟੀ ਚੋਂ ਮੱਛੀ ਫੜ ਸਕਦੀ ਹੈ। ਆ ਚੋਰ ਲੱਭਣੇ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਜੇ ਮਾੜਾ ਜਿਹਾ ਧਿਆਨ ਦੇਣ ਤਾਂ ਰਿਜ਼ਲਟ ਮਿਲ ਸਕਦਾ। ਜੇ ਇੱਥੇ ਰਿਜ਼ਲਟ ਮਿਲ ਗਿਆ ਤਾਂ ਬਾਕੀ ਬਚ ਜਾਊਗੇ। ਉਮੀਦ ਕਰਦੇ ਹਾਂ ਪ੍ਰਸ਼ਾਸਨ ਸੀਰੀਅਸ ਹੋ ਕੇ ਇਸ ਮੈਟਰ ਨੂੰ ਜਿਹੜਾ ਸਮਝੇਗਾ ਔਰ ਚੋਰਾਂ ਨੂੰ ਫੜ ਕੇ ਇਹਨਾਂ ਦਾ ਸਮਾਨ ਜਿਹੜਾ ਇਹਨਾਂ ਨੂੰ ਵਾਪਸ ਮਿਲੇਗਾ, ਉਮੀਦ ਕਰਦੇ ਹਾਂ। ਬਹੁਤ ਸ਼ੁਕਰੀਆ।